ਕਬੀਰਾ ਏਕ ਅਚੰਭਉ ਦੇਖਿਓ, ਹੀਰਾ ਹਾਟ ਬਿਕਾਏ। ਬਨਜਨ ਹਾਰੇ ਬਾਹਰਾ, ਕੌਡੀ ਬਦਲੈ ਜਾਏ। ਸੋ ਸਾਧ ਸੰਗਤ ਜੀ, ਚੱਲ ਰਹੀ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਸਰਲ ਕਥਾ ਵਿਚਾਰ ਸ਼ਲੋਕ ਇੱਕ ਸੌ ਤਰਵੰਜਾ ਤੱਕ ਆਪਾਂ ਕੱਲ੍ਹ ਸਰਵਣ ਕਰ ਆਏ ਹਾਂ। ਇੱਕ ਸੌ ਚੁਰੰਜਾ ਨੰਬਰ ਸ਼ਲੋਕ ਆਪਾਂ ਪਾਠ ਸਰਵਣ ਕੀਤਾ ਹੈ। ਕਾਂਸ਼ੀ ਵਿੱਚ ਇੱਕ ਵਿਦਵਾਨ ਪੰਡਤ ਸੀ ਜੋ ਵਿੱਦਿਆ ਤਾਂ ਭਾਵੇਂ ਬਹੁਤ ਪੜ੍ਹਿਆ ਹੋਇਆ ਸੀ, ਪਰ ਕੇਵਲ ਆਪ ਦੀ ਉਪਜੀਵਕਾ ਲਈ ਵਿੱਦਿਆ ਨੂੰ ਸਾਧਨ ਬਣਾ ਕੇ ਅਤੇ ਪਦਾਰਥਾਂ ਦੇ ਖਾਣ ਪੀਣ ਦੇ ਲੋਭ ਵਿੱਚ ਜਿੱਥੇ ਪਦਾਰਥ ਤੇ ਮਾਇਆ ਮਿਲੇ ਉੱਥੇ ਕਥਾ ਕਰਿਆ ਕਰਦਾ ਸੀ, ਭਾਵ ਅਨ ਅਧਿਕਾਰੀਆਂ ਨੂੰ ਵੀ ਉਪਦੇਸ਼ ਦਿਆ ਕਰਦਾ ਸੀ। ਇਸ ਨੇ ਇੱਕ ਸ਼ਾਹੂਕਾਰ ਦੇ ਘਰ ਲਗਾਤਾਰ ਭਗਵਤ ਪੁਰਾਣ ਦੀ ਕਥਾ ਸੁਣਾਈ, ਜੋ ਸੱਤ ਦਿਨਾਂ ਵਿੱਚ ਪੂਰੀ ਹੋਈ ਤੇ ਭੋਗ ਉੱਪਰ ਸ਼ਾਹੂਕਾਰ ਨੇ ਮਾਇਆ ਵੱਲੋਂ ਹੱਥ ਘੁੱਟ ਲਿਆ, ਜਿਸ ਤੇ ਇਸ ਵਿਦਵਾਨ ਨੇ ਉਸ ਨਾਲ ਝਗੜਾ ਕੀਤਾ, ਜੋ ਝਗੜੇ ਦੀਆਂ ਗੱਲਾਂ ਕਬੀਰ ਜੀ ਦੇ ਕੰਨਾਂ ਵਿੱਚ ਵੀ ਪਈਆਂ। ਤਾਂ ਕਬੀਰ ਜੀ ਹੈਰਾਨ ਹੋ ਕੇ ਸੋਚਣ ਲੱਗੇ ਕਿ ਬ੍ਰਹਮ ਵਿੱਦਿਆ ਤਾਂ ਹੀਰਿਆਂ ਵਰਗੀ ਅਮੋਲਕ ਹੈ, ਇਸ ਨੇ ਦੁਕਾਨਦਾਰੀ ਬਣਾ ਕੇ ਲੋਕਾਂ ਨੂੰ ਵਿੱਦਿਆ ਵੇਚਣੀ ਸ਼ੁਰੂ ਕੀਤੀ ਹੈ। ਇਉਂ ਉਸ ਪੰਡਤ ਨੂੰ ਵੇਦਾਂ ਸ਼ਾਸਤਰਾਂ ਦਾ ਗਿਆਨ ਵੇਚਦੇ ਹੋਏ ਨੂੰ ਵੇਖ ਕੇ ਕਬੀਰ ਜੀ ਨੇ ਆਪਣੇ ਸਤਸੰਗੀਆਂ ਵਿੱਚ ਇਹ ਸ਼ਲੋਕ ਉਚਾਰਨ ਕਰਕੇ ਉਹ ਜਿੱਥੇ ਉਪਦੇਸ਼ ਬਖਸ਼ਿਸ਼ ਕੀਤਾ, ਉੱਥੇ ਇਹੋ ਜਿਹੀ ਖੋਟੀ ਕਿਰਤ ਨੂੰ ਹਟਾਉਣ ਲਈ ਇਹੋ ਜਿਹੇ ਵਿਦਵਾਨਾਂ ਨੂੰ ਵੀ ਉਪਦੇਸ਼ ਕਥਨ ਕਰਦੇ। ਕਬੀਰਾ ਏਕ ਅਚੰਭੋ ਦੇਖਿਓ, ਹੀਰਾ ਹਾਟ ਬਿਕਾਏ। ਕਹਿੰਦੇ ਅਸੀਂ ਇੱਕ ਅਚੰਭਾ ਦੇਖਿਆ, ਇੱਕ ਕੌਤਕ ਦੇਖਣਾ ਕੀਤਾ ਹੈ ਕਿ ਹੀਰਾ ਨਾਮ ਜਿਹੜਾ ਹੈ, ਹੀਰਾ ਰੂਪ ਵਿੱਦਿਆ ਹੈ, ਉਹ ਦੁਕਾਨਾਂ ਉੱਪਰ ਵਿਕ ਰਿਹਾ। ਪਰਮਾਤਮਾ ਦੇ ਨਾਮ ਗਿਆਨ ਰੂਪੀ ਹੀਰੇ ਦਾ ਪੰਡਤ ਲੋਕ ਖਾਣ ਪੀਣ ਦੇ ਤੇ ਮਾਇਆ ਦੇ ਲਾਲਚ ਵਿੱਚ ਅਨ ਅਧਿਕਾਰੀ ਪੁਰਖਾਂ ਨੂੰ ਉਪਦੇਸ਼ ਦੇ ਰਹੇ, ਇਹੋ ਹੀ ਇਸ ਦਾ ਵੇਚਣਾ ਹੈ। ਕਹਿੰਦੇ ਬਨਜਨ ਹਾਰੇ ਬਾਹਰਾ, ਹੀਰੇ ਨੂੰ ਖਰੀਦਣ ਵਾਲੇ ਜੌਹਰੀਆਂ ਤੋਂ ਬਾਹਰਾ ਬਿਨਾਂ ਅਮੋਲਕ ਬਿਨਾਂ ਅਮੋਲਕ ਹੀਰਾ ਕੌਡੀ ਬਦਲੇ ਜਾਏ, ਕੌਡੀਆਂ ਦੇ ਵੱਟੇ ਭਾਅ ਚਲੇ ਜਾਂਦਾ ਹੈ। ਅੱਗੇ ਜੋ ਸ਼ਲੋਕ ਉਚਾਰ ਰਹੇ ਭਗਤ ਜੀ ਇੱਕ ਸੌ ਪਚਵੰਜਾ ਨੰਬਰ, ਕਿਰਪਾ ਕਰ ਰਹੇ ਆਓ। ਕਬੀਰਾ ਜਹਾ ਗਿਆਨ ਤਹ ਧਰਮ ਹੈ, ਜਹਾ ਝੂਠ ਤਹ ਪਾਪ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਭਾਈ ਜਿੱਥੇ ਗਿਆਨ ਹੈ ਉੱਥੇ ਧਰਮ ਦੀ ਸਥਿਤੀ ਹੈ, ਜਿੱਥੇ ਝੂਠ ਬੋਲਿਆ ਜਾਂਦਾ ਹੈ ਉੱਥੇ ਪਾਪ ਵੀ ਨਾਲ ਹੀ ਪ੍ਰਵਿਰਤ ਹੋ ਜਾਂਦਾ ਹੈ। ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ। ਜਿੱਥੇ ਝੂਠ ਹੁੰਦਾ ਹੈ ਉੱਥੇ ਪਾਪ ਹੀ ਹੁੰਦੇ ਆ, ਉੱਥੇ ਕਦੇ ਧਰਮ ਦੀ ਗੱਲ ਨਹੀਂ ਹੋਇਆ ਕਰਦੀ। ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਹਾਂ, ਜਿੱਥੇ ਲੋਭ ਲਾਲਚ ਹੈ ਉੱਥੇ ਕਾਲ ਮੌਤ ਹੈ, ਅਤੇ ਜਹਾਂ ਜਿੱਥੇ ਖਿਮਾ ਦੁੱਖ ਸੁੱਖ ਜਾਂ ਬੋਲ ਕਬੋਲ ਸਹਾਰਨ ਵਾਲੀ ਤਤਿਕਸ਼ਾ ਬਿਰਤੀ ਹੈ, ਉੱਥੇ ਪ੍ਰਭੂ ਆਪ ਨਿਵਾਸ ਕਰਦਾ ਹੈ। ਅਥਵਾ ਜਿੱਥੇ ਖਿਮਾ ਹੈ ਉੱਥੇ ਧਰਮ ਹੈ, ਜਿੱਥੇ ਧਰਮ ਹੈ ਉੱਥੇ ਗਿਆਨ ਹੈ, ਜਿੱਥੇ ਗਿਆਨ ਹੈ ਉੱਥੇ ਪ੍ਰਭੂ ਆਪ ਹੀ ਸਾਖਸ਼ਾਤ ਹੋ ਜਾਂਦਾ। ਅਤੇ ਨਾਲ ਦੱਸਦੇ, ਜਿੱਥੇ ਲੋਭ ਉੱਥੇ ਝੂਠ ਹੈ, ਜਿੱਥੇ ਝੂਠ ਹੈ ਉੱਥੇ ਪਾਪ ਹੈ, ਜਿੱਥੇ ਪਾਪ ਹੈ ਉੱਥੇ ਕਾਲ ਹੈ। ਉੱਥੇ ਭਾਵ ਅੰਤ ਹੁੰਦਾ ਹੈ, ਨਾਸ਼ ਹੁੰਦਾ ਹੈ। ਸੋ ਅਗਲਾ ਜੋ ਇੱਕ ਸੌ ਛਪੰਜਾ ਨੰਬਰ ਸ਼ਲੋਕ ਹੈ, ਭਗਤ ਜੀ ਕਿਰਪਾ ਕਰ ਰਹੇ। ਕੋਈ ਮਨੁੱਖ ਮਾਇਆ ਛੱਡ ਕੇ ਤਿਆਗੀ ਹੋ ਗਿਆ ਸੀ, ਪਰ ਮਾਨ ਨਾ ਛੱਡ ਸਕਿਆ। ਸਾਰਾ ਦਿਨ ਹੰਕਾਰ ਵਾਲੀਆਂ ਗੱਲਾਂ ਕਰਦਾ ਰਹਿੰਦਾ ਸੀ। ਜਿਵੇਂ ਅਸੀਂ ਵੀ ਕਹਿੰਦੇ ਹਾਂ, ਮੈਂ ਤਾਂ ਪੈਲੀ ਗੁਰਦੁਆਰੇ ਦੇ ਨਾਲ ਲਵਾ ਦੇਣੀ। ਪਿਆਰਿਓ, ਸਭ ਤੋਂ ਪਹਿਲਾਂ ਬਚਨ ਯਾਦ ਨੋਟ ਕਰ ਲਓ, ਕਦੇ ਵੀ ਇਹ ਗੱਲ ਨਹੀਂ ਕਹਿਣੀ ਚਾਹੀਦੀ ਮੈਂ ਗੁਰਦੁਆਰੇ ਨੂੰ ਦਾਨ ਕੀਤਾ ਹੈ, ਮੈਂ ਗੁਰੂ ਘਰੇ ਦਾਨ ਕੀਤਾ ਹੈ। ਦਾਨ ਆਪ ਤੋਂ ਛੋਟੇ ਨੂੰ ਹੁੰਦਾ ਹੈ। ਗੁਰੂ ਨੂੰ ਹਮੇਸ਼ਾ ਭੇਟਾਵਾਂ ਅਰਪਣ ਕੀਤੀਆਂ ਜਾਂਦੀਆਂ। ਗੁਰੂ ਨੂੰ ਆਪਾ ਅਰਪਣ ਕਰ ਸਕਦੇ ਹਾਂ, ਗੁਰੂ ਨੂੰ ਸਾਰਾ ਕੁਝ ਅਰਪਣ ਕੀਤਾ ਜਾ ਸਕਦਾ ਹੈ, ਗੁਰੂ ਨੂੰ ਦਾਨ ਨਹੀਂ ਕੋਈ ਕਰ ਸਕਦਾ। ਮਾਫੀ ਚਾਹੁੰਦਾ, ਇਸ ਚੀਜ਼ ਨੂੰ ਨੋਟ ਕਰ ਲਓ। ਕਦੇ ਵੀ ਗੁਰੂ ਘਰ ਵਾਸਤੇ ਕਦੀ ਦਾਨ ਨਹੀਂ ਬੋਲਣਾ ਕਿ ਗੁਰੂ ਘਰ ਵਾਸਤੇ ਦਾਨ ਕੱਢਿਆ, ਗੁਰੂ ਘਰ ਨੂੰ ਅਸੀਂ ਦਾਨ ਦਿੱਤਾ। ਅਸੀਂ ਕੌਣ ਦੇਣ ਵਾਲੇ? ਅਸੀਂ ਤੇ ਭਿਖਾਰੀ ਹਾਂ, ਕੀੜੇ ਹਾਂ ਉਹਦੇ ਘਰ ਦੇ। ਜਦੋਂ ਉਸ ਇਨਸਾਨ ਨੇ ਵੀ ਕੁਝ ਮਾਇਆ ਤਾਂ ਛੱਡ ਦਿੱਤੀ, ਸਾਡੇ ਵਾਂਗੂ ਉਹਨੇ ਮਾਣ ਹੰਕਾਰ ਦੀਆਂ ਗੱਲਾਂ ਨਹੀਂ ਛੱਡੀਆਂ। ਮੇਰਾ ਪੱਥਰਾਂ 'ਤੇ ਨਾਂ ਲਿਖ ਦਿਓ, ਪੱਖਿਆਂ 'ਤੇ ਨਾਂ ਲਿਖ ਦਿਓ, ਦਰਵਾਜ਼ਿਆਂ 'ਤੇ ਨਾਂ ਲਿਖ ਦਿਓ, ਦਰਵਾਜ਼ੇ ਦੀਆਂ ਸਰਦਲਾਂ 'ਤੇ ਨਾਮ ਲਿਖ ਦਿਓ। ਇਹ ਹੰਕਾਰ ਨਹੀਂ ਛੱਡਿਆ। ਉਸ ਦੀ ਬਾਬਤ ਇਹ ਸ਼ਲੋਕ ਉਚਾਰਦੇ ਆ ਇੱਕ ਸੌ ਛਪੰਜਾ ਨੰਬਰ। ਕਬੀਰ ਮਾਇਆ ਤਜੀ ਤ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਮਾਇਆ ਛੱਡ ਦਿੱਤੀ ਤਾਂ ਕੀ ਹੋ ਗਿਆ? ਜੇਕਰ ਅੰਦਰੋਂ ਮਾਇਆ ਦੇ ਤਿਆਗਣ ਦਾ ਮਾਣ ਹੰਕਾਰ ਛੱਡਿਆ ਨਹੀਂ ਜਾਂਦਾ, ਜੇ ਮਾਣ ਹੰਕਾਰ ਹੀ ਨਹੀਂ ਛੱਡਿਆ, ਲੋਕਾਂ ਕੋ ਗੱਲਾਂ ਕਰਦਾ ਹੈ ਆਪਣੀ ਸਿਫਤ ਸਲਾਹ ਕਰਾਉਣ ਵਾਸਤੇ ਕਿ ਮੈਂ ਵੇਖੋ ਜੀ ਗੁਰਦੁਆਰੇ ਨੂੰ ਇੰਨਾ ਕੁਝ ਦਿੱਤਾ। ਗੁਰਦੁਆਰੇ ਨੂੰ ਨਾ ਦਾਨ ਕਹਿਣਾ ਹੈ ਕਹਿਣਾ, ਨਾ ਦਿੱਤਾ ਕਹਿਣਾ ਹੈ ਦਿੱਤਾ ਹੈ। ਗੁਰਦੁਆਰੇ ਨੂੰ ਕਹਿ ਸਕਦੇ ਅਸੀਂ ਅਰਪਣ ਕਰਵਾਇਆ ਮਹਾਰਾਜ ਨੇ। ਤੁਸੀਂ ਕਦੇ harmandirsahib ਜਾਓ, ਉੱਥੇ ਖੱਬੇ ਪਾਸੇ ਤਾਂ ਉਹ ਜਿਹੜਾ ਕੋਈ ਸਮਾਂ ਪਹਿਲਾਂ ਗੋਲਾ ਆਇਆ ਸੀ ਬਿਜਲੀ ਦਾ, ਅੰਦਰ ਆ ਕੇ ਫਟਿਆ ਸੀ, ਪ੍ਰਕਾਸ਼ ਹੋਇਆ। ਉਹਦੇ ਸੱਜੇ ਪਾਸੇ ਸਰਦਲ ਦੇ harmandirsahib ਦੇ ਮੇਨ ਦਰਵਾਜ਼ੇ ਤੇ ਜਿਹੜੀ ਬਾਹਰਲੀ ਦਰਸ਼ਨੀ ਡਿਉਢੀ ਆ, ਉੱਥੇ ਲਿਖਿਆ ਹੋਇਆ ਕਿ ਇਸ ਦੀ ਜਿਹੜੀ ਸੇਵਾ ਹੈ ਗੁਰੂ ਰਾਮਦਾਸ ਮਹਾਰਾਜ ਜੀ ਨੇ ਰਾਜਾ ਮਹਾਰਾਜਾ ਜੋ ਰਣਜੀਤ ਸਿੰਘ ਜੀ ਹੋਏ ਆ ਉਹਨਾਂ ਪਾਸੋਂ ਲਈ ਹੈ। ਭਾਵ ਇਹ ਨਹੀਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕੀਤੀ ਹੈ, ਉੱਥੇ ਲਿਖਿਆ ਹੈ ਗੁਰੂ ਰਾਮਦਾਸ ਜੀ ਨੇ ਆਪ ਤਰੁੱਠ ਕੇ ਮਹਾਰਾਜਾ ਰਣਜੀਤ ਸਿੰਘ ਜੀ ਪਾਸੋਂ ਸੇਵਾ ਲਈ ਹੈ। ਅਸੀਂ ਵੀ ਕੁਝ ਅਕਲ ਸਿੱਖ ਲਿਆ ਕਰੀਏ ਗੁਰੂ ਘਰੇ ਜਾ ਕੇ ਕਿ ਸੇਵਾ ਅਸੀਂ ਵੀ ਇਹ ਕਿਹਾ ਕਰੀਏ ਮਹਾਰਾਜ ਨੇ ਆਪ ਸੇਵਾ ਲਈ ਹੈ, ਨਾ ਕਿ ਅਸੀਂ ਕੁਝ ਦੇਣ ਜੋਗੇ ਹਾਂ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਹਾਏ ਸਮਾਨ ਹੰਕਾਰ ਕਰਕੇ ਛੋਟੇ ਮੁਨੀ ਅਤੇ ਮੁਨਵਰ ਸ੍ਰੇਸ਼ਟ ਮੁਨੀ ਵਾ ਮੁਨੀਆਂ ਵਿੱਚੋਂ ਸ੍ਰੇਸ਼ਟ ਮੁਨੀ ਕਹਾਉਣ ਵਾਲੇ ਵੀ ਗਲ ਗਏ। ਇਹ ਮਾਣ ਹੰਕਾਰ ਸਾਰੇ ਅਗਿਆਨੀਆਂ ਸ਼ੁਭ ਗੁਣਾਂ ਨੂੰ ਖਾਈ ਜਾ ਰਿਹਾ। ਇਸ ਤੋਂ ਕੇਵਲ ਬ੍ਰਹਮ ਗਿਆਨੀ ਹੀ ਬਚੇ, ਕਿਉਂਕਿ ਉਹਨਾਂ ਮੁਨੀਆਂ ਨੂੰ ਵੀ ਗਿਆਨ ਤਾਂ ਸੀ ਪਰ ਰਾਜਸੀ ਤਾਮਸੀ ਸੁਭਾਵਾਂ ਕਰਕੇ ਮਨ ਦੇ ਅਧੀਨ ਸਨ। ਸੋ ਇੱਕ ਸੌ ਛਪੰਜਾ ਨੰਬਰ ਸ਼ਲੋਕਾਂ ਤੱਕ ਵਿਚਾਰ ਹੋਈ। ਅੱਗੇ ਇੱਕ ਸੌ ਸਤਵੰਜਾ ਸ਼ਲੋਕ ਨੰਬਰ ਉਹ ਵੀ ਆਪਾਂ ਵਿਚਾਰ ਕੇ ਫਤਿਹ ਬੁਲਾਵਾਂਗੇ। ਕਬੀਰ ਸਾਚਾ ਸਤਿਗੁਰ ਮੈਂ ਮਿਲਿਆ, ਸ਼ਬਦ ਜੋ ਬਾਹਿਆ ਏਕ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ, ਹੇ ਭਾਈ, ਮੈਨੂੰ ਸੱਚਾ ਸਤਿਗੁਰੂ ਰਾਮਾਨੰਦ ਜੀ ਪ੍ਰਾਪਤ ਹੋਇਆ। ਉਹਨਾਂ ਨੇ ਜੋ ਸ਼ਬਦ ਉਪਦੇਸ਼ ਰੂਪੀ ਇੱਕ ਬਾਣ ਰਸ, ਰਸਨਾ ਰੂਪੀ ਕਮਾਨ ਚੋਂ ਬਾਹਿਆ ਹੁੰਦਾ ਚਲਾਉਣਾ ਕੀਤਾ, ਭਾਵ ਨਾਮ ਦਾ ਉਪਦੇਸ਼ ਦੇਣਾ ਕੀਤਾ ਮੈਨੂੰ। ਲਾਗਤ ਹੀ ਭੋਏ ਮਿਲ ਗਿਆ, ਪਰਿਆ ਕਲੇਜੇ ਛੇਕ। ਉਹ ਉਪਦੇਸ਼ ਰੂਪੀ ਬਾਣ ਲੱਗਦਿਆਂ ਸਾਰ ਹੀ ਮੈਂ ਭੋਏ ਧਰਤੀ ਨਾਲ ਮਿਲ ਗਿਆ, ਭਾਵ ਕਹਿਣ ਤੋਂ ਕਿ ਧਰਤੀ ਉੱਪਰ ਡਿੱਗ ਪਿਆ ਅਤੇ ਮੇਰੇ ਕਲੇਜੇ ਵਿੱਚ ਛੇਕ ਪੈ ਗਿਆ, ਅਰਥਾਤ ਅਤਿਅੰਤ ਨਿਮਰਤਾਵਾਨ ਹੋ ਗਿਆ ਅਤੇ ਹਿਰਦੇ ਵਿੱਚ ਵੈਰਾਗ ਉਤਪੰਨ ਹੋ ਗਿਆ। ਸੋ ਇੱਥੋਂ ਤੱਕ ਇੱਕ ਸੌ ਸਤਵੰਜਾ ਸ਼ਲੋਕ ਸਤਿਗੁਰਾਂ ਆਪ ਕਰਵਾਏ ਹਨ ਮਿਹਰਮਤ ਕਰਕੇ। ਆਪ ਸੰਗਤਾਂ ਦੇ ਸਹਿਯੋਗ ਅਸੀਸ ਦੇ ਸਦਕਾ ਇਸੇ ਤਰ੍ਹਾਂ ਅਸੀਸਾਂ ਬਖਸ਼ਣੀਆਂ। gurbani ਨਾਲ ਜੁੜੇ ਰਹੀਏ, ਗੁਰੂ ਘਰ ਨਾਲ ਜੁੜੇ ਰਹੀਏ, ਸੇਵਾ ਸਿਮਰਨ gurbani ਹੀ ਸਾਡਾ ਜੀਵਨ ਹੋ ਨਿਬੜੇ, ਹੋਰ ਕਿਸੇ ਪਾਸੇ ਅਸੀਂ ਇੱਧਰ ਉੱਧਰ ਨਾ ਜਾਈਏ। ਸਤਿਗੁਰੂ ਕਿਰਪਾ ਕਰਨ, ਸਾਨੂੰ ਇੱਕ ਨਾਲ ਜੋੜ ਕੇ ਰੱਖਣ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਕ ਵਿੱਚ ਪਿਆਰਿਓ ਬੜਾ ਸੁੱਖ ਹੈ, ਜਦੋਂ ਦੋ ਰਸਤਿਆਂ ਵਿੱਚ ਤਿੰਨਾਂ ਰਸਤਿਆਂ 'ਚ ਤੁਰਾਂਗੇ ਕਦੇ ਸੁੱਖ ਨਹੀਂ ਹੋਇਆ ਕਰਦਾ। ਪੁਰਾਣੇ ਬਜ਼ੁਰਗ ਕਿਹਾ ਕਰਦੇ ਸੀ, ਜਦੋਂ ਦਰਿਆ ਤੋਂ ਪਾਰ ਲੱਗਣਾ ਹੋਵੇ ਤੇ ਇੱਕ ਬੈੜੀ ਬੇੜੀ 'ਚ ਬੈਠਿਆਂ ਪਾਰ ਲੱਗ ਜਾਈਦਾ, ਦੋਵਾਂ ਬੇੜੀਆਂ 'ਚ ਪੈਰ ਰੱਖੀਏ ਤੇ ਡੁੱਬ ਜਾਈਦਾ ਹੈ, ਕਿਸੇ ਪਾਰ ਨਹੀਂ ਲੱਗੀਦਾ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।